ਦੁਨੀਆ ਦਾ ਸਭ ਤੋਂ ਵੱਡਾ ਵਿਸ਼ਾਲ ਧਰਮ ਈਸਾਈ ਧਰਮ, ਜਿਸ ਦੇ ਮੁਖੀ ਦਾ ਬੀਤੇ ਦਿਨ ਦੇਹਾਂਤ, ਪੋਪ ਫਰਾਂਸਿਸ ਦਾ ਦੇਹਾਂਤ ਹੋ ਜਾਣ ਤੋਂ ਬਾਅਦ ਇਹ ਜਿਹੜੀ ਚਰਚਾ ਜੋਰਾਂ ਤੇ ਸੀ ਕਿ ਆਖਰ ਕੌਣ ਦੁਨੀਆ ਦੇ ਸਭ ਤੋਂ ਵੱਡੇ ਧਰਮ ਈਸਾਈ ਧਰਮ, ਜਿਸ ਦੇ ਵਿੱਚ ਦੋ ਪੁਆਇੰਟ ਤਿੰਨ ਬਿਲੀਅਨ ਲੋਕ ਜਿਹੜੇ ਵਿਚਰਦੇ ਹਨ, ਉਹਨਾਂ ਦੀ ਬਾਂਹ ਫੜੇਗਾ। ਤੇ ਇਹ ਇਤਿਹਾਸਕ ਫੈਸਲਾ ਬੀਤੇ ਦਿਨ ਅੱਠ ਮਈ ਦੋ ਹਜ਼ਾਰ ਪੱਚੀ ਸ਼ਾਮੀ ਸੱਤ ਵੱਜ ਕੇ ਤੇਰਾਂ ਮਿੰਟ ਤੇ ਐਲਾਨ ਦਿੱਤਾ ਗਿਆ ਆ। ਦੁਨੀਆ ਦਾ ਸਭ ਤੋਂ ਵੱਡਾ ਧਰਮ ਤੇ ਛੋਟਾ ਜਿਹਾ ਦੇਸ਼ ਵੈਟੀਕਨ, ਜਿਹੜਾ ਕਿ ਰਾਜਧਾਨੀ ਰੋਮ, ਇਟਲੀ ਦੀ ਰਾਜਧਾਨੀ ਰੋਮ ਦੀ ਬੁੱਕਲ ਦੇ ਵਿੱਚ ਵਸਿਆ ਇਹ ਦੇਸ਼, ਇੱਥੋਂ ਪਵਿੱਤਰ ਚਰਚ ਰੋਮਨ ਚਰਚ ਤੋਂ ਇੱਕ ਸੌ ਤੇਤੀ ਕਾਰਡੀਨਲਾਂ ਵੱਲੋਂ ਇਹ ਐਲਾਨ ਕੀਤਾ ਜਾਂਦਾ ਹੈ ਕਿ ਹੁਣ ਉਹਨਾਂ ਨੂੰ ਨਵਾਂ ਪੋਪ ਮਿਲ ਗਿਆ ਆ। ਈਸਾਈ ਧਰਮ ਦੇ ਦੋ ਸੌ ਸਤਾਹਠਵੇਂ ਪੋਪ ਬਣਨ ਦਾ ਜਿਹੜਾ ਮਾਣ ਮਿਲਿਆ ਆ, ਉਹ ਅਮਰੀਕੀ ਮੂਲ ਦੇ Robert Francis Prevost ਨੂੰ ਮਿਲਿਆ ਆ, ਜਿਹੜੇ ਕਿ ਪਹਿਲਾਂ ਇੱਕ ਮਿਸ਼ਨਰੀ ਸੇਵਾਦਾਰ ਵਜੋਂ ਕੰਮ ਕਰਦੇ ਸੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਕਾਰਡੀਨਲ ਬਣੇ ਆ। ਇੱਕ ਸੌ ਤੇਤੀ ਕਾਰਡੀਨਲਾਂ ਦੁਆਰਾ ਜਿਹੜੀ ਇਹ ਚੋਣ ਕੀਤੀ ਗਈ ਹੈ, ਇਹ ਚੋਣ ਪ੍ਰਕਿਰਿਆ ਬਹੁਤ ਹੀ ਜ਼ਿਆਦਾ ਗੁਪਤ ਰੱਖੀ ਗਈ ਸੀ। ਦੁਨੀਆ ਭਰ ਦੇ ਚਰਚਾਂ ਦੇ ਉੱਚ ਦਰਜੇ ਦੇ ਪਾਦਰੀ ਜਿਹੜੇ ਕਿ ਕਾਰਡੀਨਲ ਬਣਦੇ ਆ, ਉਹਨਾਂ ਦੁਆਰਾ ਇਹ ਚੋਣ ਕੀਤੀ ਗਈ ਆ, ਜਿਹੜੀ ਕਿ ਇੱਕ ਇਤਿਹਾਸਕ ਚੋਣ ਆ, ਜਿਨ੍ਹਾਂ ਨੇ ਦੋ ਸੌ ਸਤਾਹਠਵਾਂ ਧਰਮ ਦਾ ਮੁਖੀ ਐਲਾਨ ਕੇ ਤਮਾਮ ਸੰਗਤਾਂ ਦੇ ਲਈ ਇੱਕ ਖੁਸ਼ੀ ਦੀ ਖਬਰ ਲਿਆਂਦੀ ਆ। ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਦੇਖੀ ਜਾ ਰਹੀ ਆ ਲੋਕਾਂ ਦੇ, ਸੰਗਤ ਦੇ, ਜਿਹੜੇ ਕਿ ਈਸਾਈ ਧਰਮ ਨੂੰ ਮੰਨਣ ਵਾਲੇ ਆ। ਉਹਨਾਂ ਨੂੰ ਹੁਣ ਆਪਣੇ ਆਪ ਦੇ ਨਾਲ ਪ੍ਰਭੂ ਜਿਹੜਾ ਯਿਸੂ ਦਾ ਅਹਿਸਾਸ ਹੋ ਰਿਹਾ ਹੈ ਕਿ ਜਿਹੜਾ ਇਹ ਚੋਣ ਪ੍ਰਕਿਰਿਆ ਬਹੁਤ ਵਧੀਆ ਹੋ ਗਈ ਆ ਤੇ ਭਵਿੱਖ ਦੇ ਵਿੱਚ ਹੁਣ ਉਹਨਾਂ ਨੂੰ ਆਪਣੇ ਆਪ ਨੂੰ ਉਹ ਨਿਰਾਸਰਾ ਨਹੀਂ ਮਹਿਸੂਸ ਕਰਨਗੇ। ਤੇ ਤਮਾਮ ਦੁਨੀਆ ਭਰ ਦੀਆਂ ਧਾਰਮਿਕ ਸੰਸਥਾਵਾਂ ਇਸ ਮੌਕੇ ਤੇ ਜਿਹੜੇ ਨਵੇਂ ਪੋਪ ਬਣੇ ਆ, ਉਹਨਾਂ ਨੂੰ ਵਧਾਈਆਂ ਦੇ ਰਹੇ ਹਨ ਤੇ ਨਾਲ ਦੀ ਨਾਲ ਆਸ ਪ੍ਰਗਟਾ ਰਹੇ ਆ ਕਿ ਹੁਣ ਉਹ ਇੱਕ ਨਵੀਂ ਦਿਸ਼ਾ ਦੇ ਵੱਲ ਜਾਣਗੇ। ਜਦੋਂ ਕਿ ਆਪਣੇ ਬਿਆਨ ਦੇ ਵਿੱਚ, ਆਪਣੇ ਭਾਸ਼ਣ ਦੇ ਵਿੱਚ Robert Francis Prevost pop ਨੇ ਕਿਹਾ ਆ ਕਿ ਉਹ ਉਚੇਚੇ ਤੌਰ ਤੇ ਉਹਨਾਂ ਕਾਰਡੀਨਲਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਨੇ, ਆਪਣੇ ਭਰਾਵਾਂ ਦਾ, ਜਿਨ੍ਹਾਂ ਨੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ, ਤੇ ਉਹ ਪ੍ਰਭੂ ਯੀਸੂ ਦੇ ਚੰਗੇ ਪੁੱਤਰ ਬਣ ਕੇ ਨਿਆਂ ਦੇ ਲਈ, ਮਨੁੱਖਤਾ ਦੀ ਸੇਵਾ ਦੇ ਲਈ ਕਾਰਜ ਕਰਨਗੇ।
La pace sia con tutti voi.
Fratelli, sorelle carissimi, questo è il primo saluto del Cristo risorto, il buon pastore che ha dato la vita per il gregge di Dio. Anch'io vorrei che questo saluto di pace entrasse nel vostro cuore, raggiungesse le vostre famiglie, a tutte le persone, ovunque siano, a tutti i popoli, a tutta la terra. La pace sia con voi. Questa è la pace di Cristo risorto, una pace disarmata e una pace disarmante, umile e perseverante. Proviene da Dio, Dio che ci ama tutti incondizionalmente. Ancora conserviamo nei nostri orecchi quella voce debole ma sempre coraggiosa di Papa Francesco che benediva Roma. Il Papa che benediva Roma dava la sua benedizione al mondo, al mondo intero, quella mattina del giorno di Pasqua. Consentitemi di dar seguito a quella stessa benedizione. Dio ci vuole bene, Dio vi ama tutti e il male non prevarrà. Siamo tutti nelle mani di Dio. Pertanto, senza paura, uniti, mano nella mano con Dio e tra di noi, andiamo avanti. Siamo discepoli di Cristo. Cristo ci precede. Il mondo ha bisogno della sua luce. L'umanità necessita di Lui come il ponte per essere raggiunta da Dio e dal suo amore. Aiutateci anche voi.
Cameraman ਅਜੇ ਦੇ ਨਾਲ ਦਲਵੀਰ ਸਿੰਘ ਕੈਂਥਕਰੀਆ।